Punjab ਸਰਕਾਰ ਦੇ ਵੱਲੋਂ ਵਿਕਾਸ ਦੇ ਕਈ ਵਾਅਦੇ ਕੀਤੇ ਜਾ ਰਹੇ ਨੇ ਅਤੇ ਹੁਣ ਹਲਕਾ ਰਾਜਪੁਰਾ ਦੇ ਵਿੱਚ ਵਿਧਾਇਕਾ ਮੈਡਮ ਨੀਨਾ ਮਿੱਤਲ, ਜਿਨ੍ਹਾਂ ਦੇ ਵੱਲੋਂ ਕਈ ਸੜਕਾਂ ਜਿਨ੍ਹਾਂ ਦੀ ਮੁਰੰਮਤ ਦੇ ਲਈ ਉਦਘਾਟਨ ਕੀਤਾ ਜਾ ਚੁੱਕਾ ਹੈ ਅਤੇ ਹੁਣ ਵਿਕਾਸ ਕਾਰਜਾਂ ਦਾ ਉਦਘਾਟਨ ਹੋਇਆ। ਦੱਸਦੇ ਕਿ ਹਲਕਾ ਰਾਜਪੁਰਾ ਤੋਂ ਵਿਧਾਇਕਾ ਮੈਡਮ ਨੀਨਾ ਮਿੱਤਲ ਜੋ ਕਿ ਮੌਕੇ ਦੇ ਉੱਤੇ ਪਹੁੰਚੇ, ਇਸ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਦੁਰਗਾ ਮੰਦਿਰ ਰੋਡ ਦੇ ਉੱਤੇ ਹੋਰ ਕਈ ਰੋਡਸ ਨੇ ਜਿਨ੍ਹਾਂ ਦੀ ਮੁਰੰਮਤ ਜ਼ਰੂਰੀ ਸੀ, ਕਿਉਂਕਿ ਲਗਾਤਾਰ ਇਹਨਾਂ ਸੜਕਾਂ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਅਤੇ ਇਸ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦਾ ਇਹ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਪਲਾਨ ਕੀਤਾ ਜਾ ਰਿਹਾ ਸੀ ਕਿ ਨਾ ਸੜਕਾਂ ਦੀ ਮੁਰੰਮਤ ਕਰਾਈ ਜਾਵੇ, ਪਰ ਜਿਹੜਾ ਮੌਸਮ ਹੈ ਉਸ ਨੂੰ ਵੇਖਦਿਆਂ ਹੋਇਆਂ ਕੁਝ ਸਮੇਂ ਦੇ ਲਈ ਇਹ ਪ੍ਰੋਜੈਕਟ ਰੋਕਿਆ ਗਿਆ ਸੀ ਅਤੇ ਹੁਣ ਪੰਜਾਹ ਲੱਖ ਦੇ ਕਰੀਬ ਦਾ ਇਹ ਪ੍ਰੋਜੈਕਟ ਪਾਸ ਹੋਇਆ ਹੈ ਅਤੇ ਜਿਹੜੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਨੂੰ ਲੈ ਕੇ ਉਦਘਾਟਨ ਖੁਦ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕੀਤਾ ਹੈ। ਇਸ ਦਰਮਿਆਨ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕੀ ਕੁਝ ਕਿਹਾ ਹੈ, ਇਸ ਦਾ ਜ਼ਿਕਰ ਕਰਦੇ ਹਾਂ ਤੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਇਸ ਸੜਕ ਦੀ ਬੜੀ ਦੇਰ ਤੋਂ ਡਿਮਾਂਡ ਸੀਗੀ, ਕਿਉਂਕਿ ਸਾਡਾ ਇੱਥੇ ਦੁਰਗਾ ਮੰਦਿਰ ਨਾਲ ਸਾਡੇ ਸਾਰੇ ਲ- ਰਾਜਪੁਰਾ ਵਾਸੀਆਂ ਦੀਆਂ ਭਾਵਨਾਵਾਂ, ਸ਼ਰਧਾ ਜੁੜੀ ਹੋਈ ਹੈ ਤੇ ਇੱਥੋਂ ਦੀ ਸੜਕ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਸੀ। ਕਾਫੀ ਦੇਰ ਤੋਂ ਅਸੀਂ ਇਹਦੇ ਲਈ ਲੱਗੇ ਹੋਏ ਸੀ ਕਿ ਇਸ ਸੜਕ ਦਾ ਸ਼ੁਰੂਆਤ ਕੀਤੀ ਜਾਵੇ। ਜਿਵੇਂ ਤੁਸੀਂ ਜਾਣਦੇ ਹੋ ਵੀ ਸਰਦੀਆਂ 'ਚ ਇਹ ਸੜਕਾਂ ਨਹੀਂ ਬਣ ਸਕਦੀਆਂ ਲੁੱਕ ਵਾਲੀਆਂ, ਤਾਂ ਥੋੜਾ ਜਿਹਾ ਮੌਸਮ ਦਾ ਹੀ ਇੰਤਜ਼ਾਰ ਹੋ ਰਿਹਾ ਸੀ। ਹੁਣ ਮੌਸਮ 'ਚ ਗਰਮੀ ਆ ਗਈ ਹੈ ਤੇ ਅੱਜ ਤੋਂ ਹੀ ਸ਼ੁਰੂਆਤ ਹੋ ਰਹੀ ਹੈ। ਇਹ ਦੁਰਗਾ ਮੰਦਿਰ ਰੋਡ, ਸਤਿਨਾਰਾਇਣ ਮੰਦਿਰ ਅ, ਰੋਡ ਤੇ ਉਧਰੋਂ ਇਸਲਾਮਪੁਰ ਸ਼ਮਸ਼ਾਨ ਘਾਟ ਵੱਲ ਹੁੰਦੀ ਹੋਈ ਇਹ ਸਾਰੀ ਰੋਡ ਇੱਧਰੋਂ ਪੂਰੀ ਕੀਤੀ ਜਾਊਗੀ।
ਕਿੰਨੇ ਕੁ ਦਾ ਪ੍ਰੋਜੈਕਟ ਹੈਗਾ ਜੀ?
ਇਹ ਲਗਭਗ ਪੰਜਾਹ ਲੱਖ ਦਾ ਪ੍ਰੋਜੈਕਟ ਹੈਗਾ ਔਰ ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੜਕਾਂ ਹੈ, ਉਹ ਵੀ ਸਾਰੀਆਂ ਜਿਹੜੀਆਂ ਲੁੱਕ ਵਾਲੀਆਂ ਸੜਕਾਂ ਹੈ, ਉਹ ਵੀ ਸਾਰੀਆਂ ਇਹਦੇ ਵਿੱਚ ਲੈ ਕੇ ਸਾਰੀਆਂ ਸੜਕਾਂ ਰਾਜਪੁਰੇ ਦੀਆਂ ਅ, ਨਵੀਆਂ ਬਣਾਈਆਂ ਜਾਣਗੀਆਂ।
ਐਮਐਲਏ ਸਾਹਿਬ, ਸੜਕਾਂ ਦੇ ਬਿਨਾਂ ਹੋਰ ਕੀ ਕੁਝ ਕਰੋਗੇ ਜੀ?
ਹੋਰ ਵੀ ਕਈ ਕੰਮ ਆ ਰਹੇ ਆ, ਪਰ ਅੱਜ ਆਪਾਂ ਸੜਕਾਂ ਦਾ ਕਰਨ ਆਏ ਆ ਤਾਂ ਆਪਾਂ ਸੜਕਾਂ ਦੀ ਗੱਲ ਕਰੀਏ।
ਨਹੀਂ, ਵਿਕਾਸ ਕਾਰਜਾਂ ਦੀ ਅਹ, ਸੜਕਾਂ ਨਾਲ ਹੋਰ ਕਿਹੜੇ ਜਿਹੜੇ ਕੰਮ ਪ੍ਰਾਇੋਰਟੀ ਬੇਸ ਤੇ ਹੋਣਗੇ ਜੀ?
ਤੇ ਜਿਵੇਂ ਕਿ ਮੈਂ ਪਿਛਲੀ ਦਿਨ ਪਿਛਲੀ ਦਿਨੀ ਮੈਂ ਇੱਕ ਵੀਡੀਓ ਵੀ ਪਾਈ ਸੀਗੀ, ਅ, ਫੁਆਰਾ ਚੌਂਕ ਤੋਂ ਲੈ ਕੇ ਪਰਲੇ ਪਾਸੇ ਸਾਰੀ ਟੋਟਲ ਪਾਣੀ ਦੀ ਪਾਈਪਲਾਈਨ ਚੇਂਜ ਹੋ ਰਹੀ ਹੈ, ਜਿਹੜੀ ਕਿ ਬੜੇ ਅ, ਲੰਬੇ ਸਮੇਂ ਤੋਂ ਦਿੱਕਤ ਸੀ। ਉੱਨੀ ਸੌ ਬਿਆਸੀ 'ਚ ਇਹ ਪਾਈਪਲਾਈਨ ਪਈ ਸੀ ਤੇ ਦਸ ਸਾਲਾਂ ਬਾਅਦ ਇਹ ਚੇਂਜ ਹੋਣੀ ਚਾਹੀਦੀ ਸੀ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਅ, ਲੋਕਾਂ ਨੂੰ ਗੰਦਾ ਪਾਣੀ ਪੀਣ ਤੋਂ ਲੋਕ ਮਜਬੂਰ ਸੀਗੇ, ਬੜੇ ਆਂਦੇ ਸੀ ਕਿ ਸੀਵਰੇਜ ਦਾ ਪਾਣੀ ਆ ਰਿਹਾ ਹੈ। ਉਹ ਸਾਰੀ ਚੀਜ਼ਾਂ ਤੋਂ ਇਹ ਨਿਜਾਤ ਪਾਈ ਜਾਊ। ਟੋਟਲ ਪਾਈਪਲਾਈਨ ਚੇਂਜ ਹੋਊਗੀ, ਹਰ ਘਰ 'ਚ ਪੀਣ ਵਾਲੇ ਪਾਣੀ ਦਾ ਕਨੈਕਸ਼ਨ ਹੋਊਗਾ, ਤਾਂ ਉਸ ਦੇ ਨਾਲ ਮੈਨੂੰ ਇਹ ਨਹੀਂ ਲੱਗਦਾ ਕਿ ਪਾਣੀ ਦੀ ਸਮੱਸਿਆ ਇੱਥੇ ਰਹੇਗੀ।
ਐਮਐਲਏ ਸਾਹਿਬ, ਜਿਹੜਾ ਅਹ, ਸਰਹੰਦ ਵਾਲਾ ਪੁਲ ਹੈਗਾ ਜੀ, ਓਵਰ ਬ੍ਰਿਜ, ਸੈਂਟਰ ਬ੍ਰਿਜ, ਇਹ ਕਦੋਂ ਤੱਕ?
ਉਹ ਰੇਲਵੇ ਵੱਲੋਂ ਲੁੱਕ ਦਾ ਕੰਮ ਸ਼ੁਰੂ ਹੋ ਚੁੱਕਿਆ, ਹੁਣ ਪੀਡਬਲਯੂਡੀ ਨੇ ਜਲਦੀ ਅ, ਉਹ ਵੀ ਕਰ ਦੇਣਾ ਤੇ I think ਦਸ ਬਾਰਾਂ ਦਿਨਾਂ 'ਚ ਇਹ ਕੰਮ ਸ਼ੁਰੂ ਹੋ ਜਾਊਗਾ, ਉਹ ਪੁਲ ਵੀ ਸਟਾਰਟ ਕੀਤਾ ਜਾਊਗਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।